ਸੋ ਆਪਾਂ ਕੱਲ੍ਹ ਦੀਆਂ ਵਿਚਾਰਾਂ ਸਰਵਣ ਕੀਤਾ ਕਿ ਮਹਾਰਾਜ ਨੇ ਕਿਵੇਂ ਮਾਲਕ ਮਰੀ ਚੰਦਰਹੜਾ ਸੋਹੀਆ ਅਤੇ ਰਾਏ ਕੁਮਾਲ ਜੀ ਤੇ ਮੌਜ ਦੀ ਜੋ ਵਾਰ ਹੈ, ਜੋ ਸਤਿਗੁਰੂ ਪਿਤਾ ਜੀ ਨੇ ਨੌ ਧੁਨਾ ਇਲਾਹੀ ਦਰਗਾਹੀ ਬਾਣੀ ਵਿੱਚ ਚੜਾਉਣੀਆਂ ਕੀਤੀਆਂ, ਉਹਨਾਂ ਦਾ ਵਰਣਨ ਚੱਲ ਰਿਹਾ ਹੈ। ਸੋ ਅੱਜ ਆਪਾਂ ਅਸਰਾਜ ਉਸ ਰਾਗ ਦੀ ਗੱਲ ਕਰਾਂਗੇ ਕਿ ਸਤਿਗੁਰੂ ਪਿਤਾ ਜੀ ਨੇ ਜੋ ਆਸਾ ਦੀ ਵਾਰ ਦੇ ਅੰਦਰ ਇਹ ਵਿਚਾਰ ਲਿਖਣੇ ਕਰੇ ਨੇ ਕਿ ਅਸਰਾਜ ਟੁੰਡੇ ਕੀ ਧੁਨੀ ਉੱਪਰ ਗਾਉਣੀ ਹੈ ਜੋ ਆਸਾ ਦੀ ਵਾਰ ਹੈ। ਤੋ ਇਹ ਰਾਜਾ ਹੈ ਕਿ ਰਾਜ ਸਾਰੰਗ ਜਾਂ ਚਿੱਤਰਵੀਰ ਦਾ ਸੁਪੁੱਤਰ ਸੀ। ਤੇ ਕਹਿੰਦੇ ਰਾਜਾ ਸਾਰੰਗ ਨੇ ਆਪਣੀ ਪਿਛਲੀ ਅਵਸਥਾ ਵਿੱਚ ਇੱਕ ਸ਼ਾਦੀ ਕੀਤੀ ਤੇ ਇਸ ਵੇਲੇ ਅਸਰਾਜ ਚੜ੍ਹਾਈ ਚੜ੍ਹਦੀ ਜਵਾਨੀ ਵਿੱਚ ਸੀ ਤੇ ਰਾਜਾ ਵੀ ਨਵੀਂ ਵਿਆਹਦੜ ਅਸਰਾਜ ਦੀ ਚੜ੍ਹਦੀ ਜਵਾਨੀ ਨੂੰ ਵੇਖ ਇਸ ਤੇ ਮੋਹਿਤ ਹੋ ਗਏ ਤੇ ਅਸਰਾਜ ਨੂੰ ਧਰਮ ਤੋਂ ਡੇਗਣ ਦੇ ਲਈ ਇਸ ਮਤਰੇਈ ਮਾਂ ਨੇ ਬੜੇ ਯਤਨ ਕੀਤੇ, ਪਰ ਅਸਰਾਜ ਆਪਣੇ ਧਰਮ ਤੇ ਪੱਕਾ ਰਿਹਾ। ਜਦ ਇਉਂ ਇਸ ਖੁਟਿਆਰ ਦੀ ਕੋਈ ਪੇਸ਼ ਨਾ ਲੰਘਈ ਤਾਂ ਇਹਨੇ ਗੁੱਸੇ ਵਿੱਚ ਆ ਕੇ ਰਾਜੇ ਪਾਸ ਅਸਰਾਜ ਦੇ ਖਿਲਾਫ ਸ਼ਿਕਾਇਤ ਕਰ ਦਿੱਤੀ ਕਿ ਰਾਜੇ ਪਾਸੋਂ ਅਸਰਾਜ ਨੂੰ ਮੈਂ ਫਾਂਸੀ ਦਾ ਹੁਕਮ ਦਵਾਂ। ਵਜ਼ੀਰ ਦੇ ਦਰ ਦੂਰ ਅੰਦੇਸੀ ਤੋਂ ਕੰਮ ਲਿਆ ਅਤੇ ਅਸਰਾਜ ਦਾ ਇੱਕ ਹੱਥ ਕਟਾ ਕੇ ਇਸ ਨੂੰ ਦੂਰ ਦਰਾਡੇ ਇੱਕ ਖੂਹ ਦੇ ਵਿੱਚ ਸੁੱਟ ਦਿੱਤਾ ਤੇ ਦੇਵਨੇਤ ਨਾਲ ਅਸਰਾਜ ਵਣਜਾਰਿਆਂ ਦੇ ਹੱਥ ਆ ਗਿਆ ਤੇ ਇਹਨਾਂ ਦੇ ਅੱਗੇ ਇੱਕ ਧੋਬੀ ਪਾਸ ਇਸ ਨੂੰ ਵੇਚ ਦਿੱਤਾ। ਕਾਫੀ ਸਮਾਂ ਇਸ ਟੁੰਡੇ ਅਸਰਾਜ ਦਾ ਧੋਬੀਆਂ ਦੇ ਘਰ ਗੁਜ਼ਾਰਾ ਹੋਇਆ। ਦੇਵਨੇਤ ਦੇ ਨਾਲ ਉੱਥੇ ਦਾ ਰਾਜਾ ਲਾਵਾਰਸ ਮਰ ਗਿਆ ਤੇ ਵਜ਼ੀਰਾਂ ਨੇ ਫੈਸਲਾ ਕੀਤਾ ਕਿ ਜੋ ਕਿਲੇ ਦੇ ਦਰਵਾਜ਼ੇ ਨੂੰ ਸਵੇਰ ਵੇਲੇ ਅੰਮ੍ਰਿਤ ਵੇਲੇ ਆ ਕੇ ਸਭ ਤੋਂ ਪਹਿਲਾਂ ਹੱਥ ਲਾਏਗਾ ਨਾ, ਖੜਕਾਏਗਾ, ਤਾਂ ਉਸੇ ਉਸੇ ਨੂੰ ਹੀ ਰਾਜਾ ਬਣਾ ਦਿੱਤਾ ਜਾਏਗਾ, ਕਿਉਂਕਿ ਸਾਰਿਆਂ ਨੇ ਮਤਾ ਪਾ ਲਿਆ, ਸਾਂਝੀ ਗੱਲ ਹੋ ਗਈ। ਤਾਂ ਅਸਰਾਜ ਨੀਤ ਵਾਂਗ ਧੋਬੀ ਘਾਟ ਨੂੰ ਕਹਿੰਦੇ ਬੋਲਦ ਦੇ ਕੱਪੜੇ ਲੱਦ ਕੇ ਘਰੋਂ ਨਿਕਲਿਆ ਤੇ ਕਿਲੇ ਦੇ ਦਰਵਾਜ਼ੇ ਤੇ ਸਭ ਤੋਂ ਪਹਿਲਾਂ ਜਾ ਕੇ ਹੱਥ ਲਾ ਦਿੱਤਾ। ਕੁਦਰਤ ਦੇ ਰੰਗ ਇਸ ਟੁੰਡਾ ਅਸਰਾਜਾ ਇਹ ਰਾਜਾ ਬਣ ਗਿਆ। ਤੂੰ ਕਿਉਂਕਿ ਜੋ ਸ਼ਰਤ ਸੀ, ਸ਼ਰਤ ਦੇ ਮੁਤਾਬਕ ਉਹਨਾਂ ਨੇ ਨਹੀਂ ਵੇਖਿਆ ਵੀ ਇਹ ਧੋਬੀ ਦੇ ਕੋਲੋਂ ਆਇਆ ਜਾਂ ਇਹ ਕੱਪੜੇ ਲੈ ਕੇ ਚੱਲਿਆ, ਪਰ ਜੋ ਸ਼ਰਤ ਸੀ ਸ਼ਰਤ ਨੂੰ ਮੁੱਖ ਰੱਖ ਕੇ ਉਹਨਾਂ ਨੇ ਇਹਨਾਂ ਨੂੰ ਰਾਜਾ ਬਣਾ ਦਿੱਤਾ। ਔਰ ਅਚੂਕ ਰਾਜ ਪੁੱਤਰ ਸੀ, ਇਸ ਲਈ ਇਸ ਨੇ ਰਾਜ ਪ੍ਰਬੰਧ ਨੂੰ ਬੜੀ ਚੰਗੀ ਤਰ੍ਹਾਂ ਚਲਾਇਆ। ਜਨਮ ਤੋਂ ਰਾਜਾ ਦਾ ਪੁੱਤਰ ਸੀ, ਰਾਜਾ ਰਹਿ ਕੇ ਆਇਆ ਸੀ। ਕੁਝ ਚਿਰ ਸਮੇਂ ਮਗਰੋਂ ਦੇਸ਼ ਵਿੱਚ ਭਿਆਨਕ ਕਾਲ ਪੈ ਗਿਆ ਤੇ ਅਸ ਰਾਜ ਦਾ ਪ੍ਰਬੰਧ ਚੰਗਾ ਸੀ, ਇਸ ਲਈ ਦੂਰ ਦੂਰ ਇਲਾਕਿਆਂ ਤੋਂ ਇਸ ਦੇ ਰਾਜ ਵਿੱਚ ਅਨਾਜ ਦੀ ਖਰੀਦੀ ਖਰੀਦਦਾਰ ਕਰਨ ਵਾਸਤੇ ਪਹੁੰਚੇ। ਤਾਂ ਉਹਨਾਂ ਵਿੱਚੋਂ ਇਹ ਦੇ ਪਿਤਾ ਦਾ ਉਹ ਵਜ਼ੀਰ ਵੀ ਪੁੱਜਾ, ਜਿਸ ਨੇ ਅਸ ਰਾਜ ਦਾ ਹੱਥ ਵੱਢ ਕੇ ਇਸ ਨੂੰ ਫਾਂਸੀ ਤੋਂ ਬਚਾਇਆ ਸੀ। ਜਦ ਆਪਸ ਵਿੱਚ ਮਿਲੇ ਤਾਂ ਅਸ ਰਾਜੇ ਨੇ ਵਜ਼ੀਰ ਦਾ ਬੜਾ ਆਦਰ ਤੇ ਮਾਣ ਸਤਿਕਾਰ ਕੀਤਾ, ਬੜਾ ਸਾਰਾ ਅਨਾਜ ਆਪਣੇ ਪਿਤਾ ਵਾਸਤੇ ਅਣਮੁੱਲਾ ਹੀ ਘੱਲ ਦਿੱਤਾ। ਤਾਂ ਵਜ਼ੀਰ ਨੇ ਆ ਕੇ ਸਾਰੰਗ ਨੂੰ ਸਾਰੀ ਵਿਥਿਆ ਦੱਸੀ ਤੇ ਅਸ ਰਾਜ ਦੀ ਬੜੀ ਉਪਮਾ ਕੀਤੀ। ਤਾਂ ਇਸ ਅਸਰਾਜ ਸਾਰੰਗ ਨੇ ਅਸਰਾਜ ਨੂੰ ਬੜੇ ਆਦਰ ਨਾਲ ਸੱਦ ਕੇ ਆਪਣਾ ਰਾਜ ਭਾਗ ਵੀ ਉਸਦੇ ਹਵਾਲੇ ਕੀਤਾ ਅਤੇ ਆਪਣੀ ਜੋ ਭੁੱਲ ਸੀ ਉਹਦਾ ਬੜਾ ਪਛਤਾਵਾ ਕੀਤਾ, ਖਿਮਾ ਮੰਗੀ। ਤਾਂ ਇਸ ਘਟਨਾ ਨੂੰ ਜੋ ਮਹਾਰਾਜ ਨੇ ਰਚੀ ਪੌੜੀ ਦੇ ਵਿੱਚ ਸਤਿਗੁਰੂ ਪਿਤਾ ਜੀ ਨੇ ਲਿਖਣਾ ਕੀਤਾ ਹੈ, ਜੋ ਕਿ ਪੰਜਵੀਂ ਤੁਕ ਹੈ ਆਸਾ ਦੀ ਵਾਰ ਦੀ ਧੁਨੀ ਸਤਿਗੁਰੂ ਪਿਤਾ ਜੀ ਨੇ ਚੜਾਈ ਹੈ, ਛੇਵੇਂ ਸਤਿਗੁਰੂ ਜੀ ਨੇ, ਤੇ ਲਿਖਣ ਵਾਲਿਆਂ ਨੇ ਜੋ ਸਮੇਂ ਦੇ ਢਾਡੀ ਨੇ ਉਹਨਾਂ ਨੇ ਇਸ ਤਰ੍ਹਾਂ ਜੋ ਵਿਉਂਤਬੰਦੀ ਕੀਤੀ ਹੈ ਕਿ ਭਵਕਿਆ ਸ਼ੇਰ ਸਰਦੂਲ ਰਾਏ ਰਣ ਮਾਰੂ ਵੱਜੇ, ਸੁਲਤਾਨ ਖਾਨ ਵੱਡ ਸੂਰਮੇ ਵਿੱਚ ਰਣ ਦੇ ਗੱਜੇ। ਖਤ ਲਿਖੇ ਟੁੰਡ ਅਸਰਾਜ ਨੂੰ ਪਾਤਸ਼ਾਹੀ ਅੱਜੇ, ਟਿੱਕਾ ਸਾਰੰਗ ਬਾਪ ਨੇ ਦਿੱਤਾ ਪਰ ਲੱਦੇ, ਫਤਿਹ ਪਾਏ ਅਸਰਾਜ ਜੀ ਸ਼ਾਹੀ ਪਰ ਸੱਜੇ। ਤਾਂ ਇਸ ਤਰ੍ਹਾਂ ਜੋ ਇਹ ਵਾਰ ਢਾਡੀਆਂ ਨੇ ਗਾਉਣ ਕੀਤੀ ਤੇ ਸਤਿਗੁਰੂ ਪਿਤਾ ਜੀ ਨੇ ਚਾਰ ਸੌ ਤਰੇਹਠ ਅੰਗ ਤੇ ਜੋ ਆਪਣੇ ਮੁਖਾਰਬਿੰਦ ਤੋਂ ਵਚਨ ਕੀਤੇ ਨੇ ਕਿ ਆਪੇ ਨੇ ਆਪ ਸਾਜਿਓ ਆਪੇ ਨ ਰਚਿਓ ਨਾਉ। ਇਸ ਤਰ੍ਹਾਂ ਮਹਾਰਾਜ ਜੀ ਨੇ ਇਸ ਟੁੰਡ ਅਸਰਾਜੇ ਦੀ ਜੋ ਧੁਨੀ ਹੈ ਉਹਦੀ ਵਾਰ ਤੇ ਆਸਾ ਦੀ ਵਾਰ ਨੂੰ ਗਾਉਣ ਦਾ ਹੁਕਮ ਕੀਤਾ ਹੈ। ਸਿਕੰਦਰ ਤੇ ਬਿਰਹਮਾ ਇਹ ਵੀ ਦੋ ਰਾਜੇ ਨੇ, ਦੋ ਰਾਜਪੂਤ ਨੇ, ਔਰ ਸਰੀਕੇ ਵਿੱਚ ਦੋਨੇ ਭਰਾ ਨੇ।
ਤੇ ਜਦ ਸਿਕੰਦਰ ਰਾਜਾ ਸੀ ਤੇ ਬਿਰਮਾ ਉਸਦੇ ਚੋਣਵੇਂ ਯੋਧਿਆਂ ਵਿੱਚੋਂ ਸਿਕਦਾਰਾ ਸਰਦਾਰ ਸੀ। ਸਿਕੰਦਰ ਧਰਮਾਤਮਾ ਅਤੇ ਬਿਰਮਾ ਵਿਭਚਾਰੀ ਸੀ। ਤਾਂ ਇੱਕ ਵਾਰ ਜਦ ਉਹ ਸ਼ਿਕਾਰ ਖੇਡਣਾ ਜਾ ਰਹੇ ਸੀ ਤਾਂ ਰਸਤੇ ਵਿੱਚ ਇਹਦੀ ਨਜ਼ਰ ਨੌਜਵਾਨ ਬ੍ਰਾਹਮਣੀ ਤੇ ਪਈ। ਤਾਂ ਇਸ ਨੌਜਵਾਨ ਔਰ ਖੂਬਸੂਰਤ ਔਰਤ ਨੂੰ ਵੇਖ ਕੇ ਇਹ ਮੋਹਿਤ ਹੋਏ। ਤਾਂ ਇਹਨਾਂ ਨੂੰ ਆਪਣੇ ਫੰਦੇ ਵਿੱਚ ਫਸਾਉਣ ਦੇ ਲਈ ਉਹਨਾਂ ਨੇ ਕਈ ਉਪਰਾਲੇ ਕੀਤੇ, ਪਰ ਕੋਈ ਪੇਸ਼ ਨਾ ਗਈ। ਤਾਂ ਉਹਨੇ ਆਪਣੇ ਜਾ ਕੇ ਪਤੀ ਨੂੰ ਸਾਰੀ ਦਿਸ਼ਾ ਦੱਸਣਾ ਕੀਤਾ ਹੈ। ਉਸੇ ਸਮੇਂ ਉਸ ਨੂੰ ਛੱਡ ਦਿੱਤਾ। ਪਰ ਜਦੋਂ ਇਹ ਜੋ ਵਾਸਨਾ ਚੜ੍ਹੀ, ਜੋ ਇਹਨਾਂ ਨੂੰ ਇਹ ਭੂਤ ਸਵਾਰ ਹੋਇਆ ਨਾ, ਤਾਂ ਇਸ ਲਈ ਉਹਨਾਂ ਨੇ ਉਸ ਦੇ ਪਤੀ ਨੂੰ ਉਹਦੇ ਆਪਣੇ ਹੀ ਰਿਆਸਤ ਸੀ, ਕਿਉਂਕਿ ਉਹਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ, ਉਹ ਤੇ ਜ਼ੁਲਮ ਕਰਨਾ ਆਰੰਭ ਕਰ ਦਿੱਤਾ। ਤੇ ਇਹਨਾਂ ਨੇ ਜਦ ਆਪਣੀ ਕੋਈ ਪੇਸ਼ ਜਾਂਦੀ ਨਾ ਵੇਖੀ, ਤਦ ਆਪਣੀ ਇੱਜ਼ਤ ਬਚਾਉਣ ਦੇ ਮਾਰਿਆਂ ਨੇ ਸਿਕੰਦਰ ਦੀ ਸ਼ਰਨ ਜਾ ਕੇ ਡਿੱਗੇ ਤੇ ਉਸ ਪਾਸੋਂ ਆਪਣੇ ਜਦ ਤੇ ਸਦ ਦੀ ਭਿੱਖਿਆ ਮੰਗੀ, ਕਿਸ ਤਰ੍ਹਾਂ ਬਿਰਮਾ ਸਾਡੇ ਨਾਲ ਕਰ ਰਿਹਾ ਹੈ ਤੇ ਤੁਸੀਂ ਸਾਡੇ ਤੇ ਕੋਈ ਕਿਰਪਾ ਕਰੋ। ਤਾਂ ਸ਼ਰਨ ਜਦੋਂ ਗਏ, ਨੇਕ ਪੁਰਸ਼ ਦੀ ਸ਼ਰਨ ਵਿੱਚ ਚਲੇ ਗਏ, ਤਾਂ ਉਹਨਾਂ ਨੇ ਬਿਰਮੇ ਨੂੰ ਇਸ ਮੰਦੇ ਖਿਆਲ ਦੇ ਟਾਲਣ ਵਾਸਤੇ ਵਿੱਤੋਂ ਪਰੇ ਯਤਨ ਕੀਤਾ। ਪਰ ਜਦ ਡਿੱਠਾ ਕਿ ਉਹ ਕਿਸੇ ਤਰ੍ਹਾਂ ਵੀ ਆਪਣੇ ਮੰਦੇ ਖਿਆਲਾਂ ਤੋਂ ਟਲਣ ਲਈ ਤਿਆਰ ਨਹੀਂ, ਬਥੇਰਾ ਰੋਕਿਆ ਪਰ ਨਹੀਂ ਉਹ ਕਿਸੇ ਗੱਲ ਤੇ ਆਇਆ। ਤਦ ਫਿਰ ਉਹ ਉਹਨੂੰ ਮਹਾਰਾਜ ਜੀ ਨੇ, ਰਾਜੇ ਨੇ ਸਿੱਧਾ ਹੀ ਕਹਿ ਦਿੱਤਾ ਖੁੱਲਮ ਖੁੱਲਾ ਕਿ ਇਹ ਬ੍ਰਾਹਮਣੀ ਤੇ ਬ੍ਰਾਹਮਣ ਦੋਵੇਂ ਮੇਰੀ ਸ਼ਰਨ ਵਿੱਚ ਨੇ ਤੇ ਇਹਦੀ ਪੱਤ ਨੂੰ ਮੈਂ ਆਪਣੀ ਪੱਤ ਸਮਝਦਾ ਹਾਂ। ਬਸ ਫਿਰ ਕੀ ਸੀ, ਬਿਰਹਾ ਨੇ ਕ੍ਰੋਧ ਦੀ ਅੱਗ 'ਚ ਭੜਕ ਕੇ ਸਿਕੰਦਰ ਦੇ ਖਿਲਾਫ ਬਰਖਲਾਫੀ ਕੀਤੀ, ਯੋਧੇ ਘੱਲੇ ਤੇ ਸਿਕੰਦਰ ਨੇ ਇਸ ਸੈਨਾ ਨੂੰ ਕੈਦ ਕਰ ਲਿਆ ਅਤੇ ਅੰਤ ਨੂੰ ਬਿਰਹਾ ਨੂੰ ਵੀ ਆਪਣੀ ਕੈਦ ਵਿੱਚ ਪਾ ਲਿਆ। ਤਾਂ ਆਪ ਰਾਜ ਕਰਨ ਲੱਗ ਪਿਆ। ਕੁਝ ਸਮਾਂ ਇਸ ਤਰ੍ਹਾਂ ਲੰਘ ਗਿਆ। ਸਿਕੰਦਰ ਨੇ ਮੁੜ ਬਿਰਮਾ ਨੂੰ ਨੇਕੀ ਦੇ ਰਸਤੇ ਤੇ ਲੈ ਆਉਣ ਦਾ ਯਤਨ ਕੀਤਾ। ਕੈਦ ਦੇ ਦੁੱਖ ਤੋਂ ਬਿਰਮਾ ਕਾਫੀ ਅਸਰ ਵਿੱਚ ਸੀ, ਤਾਂ ਉਹਨੇ ਸਿਕੰਦਰ ਪਾਸੋਂ ਖਿਮਾ ਮੰਗੀ ਤੇ ਘਟਨਾ ਜੋ ਘਟੀ ਉਹਦੀ ਪੌੜੀ ਜੋ ਢਾਡੀਆਂ ਨੇ ਉਸ ਮਹਾਰਾਜ ਦੇ ਹੁਕਮ ਦੇ ਨਾਲ ਉਚਾਰਨ ਕੀਤੀ। ਪਾਪੀ ਖਾਨ ਬਹਿਰਾਮ ਪਰ ਚੜਿਆ ਸਿਕੰਦਰ, ਭੇੜ ਦੁਹਾਂ ਦਾ ਮਚਿਆ ਵੜਰਣ ਦੇ ਅੰਦਰ। ਫੜਿਆ ਖਾਨ ਬਿਰਾਮ ਨੂੰ ਕਰ ਵੱਡ ਅਡੰਬਰ, ਵੱਧਾ ਸੰਗਲ ਪਾਏ ਕੈ ਜਨ ਕੀਲੇ ਬੰਦਰ। ਆਪਣਾ ਹੁਕਮ ਮਨਾਏ ਕੈ ਛੱਡਿਆ ਜਗ ਅੰਦਰ।
ਤਾਂ ਇਹਦੇ ਬਚਨਾਂ ਨੂੰ, ਇਸ ਵਾਰ ਨੂੰ ਸਤਿਗੁਰੂ ਪਿਤਾ ਜੀ ਨੇ ਪੰਜ ਸੌ ਤੇ ਨੌ ਅੰਗ ਤੇ ਜੋ ਵਿਚਾਰ ਸਰਵਣ ਕੀਤੀ ਹੈ ਕਿ ਆਪਣਾ ਆਪ ਉਪਾਇਨ ਤਦੋਂ ਹੋਰ ਨਾ ਕੋਈ। ਇਹ ਬਚਨ ਵਿਚਾਰ ਕਰਕੇ ਮਹਾਰਾਜ ਜੀ ਨੇ ਬਚਾ ਵਾਰ ਨੂੰ ਦੱਸਣਾ ਕੀਤਾ ਹੈ। ਇਸ ਤਰ੍ਹਾਂ ਮਹਾਰਾਜ ਨੇ ਨੌ ਧੁਨਾਂ ਨੌ ਰਾਗਾਂ ਦੇ ਵਿੱਚ ਸਤਿਗੁਰੂ ਪੰਜ ਨੌ ਬਾਰਾਂ ਜੋ ਦਰਜ ਨੇ ਮਹਾਰਾਜ ਦੀ ਬਾਣੀ ਦੇ ਅੰਦਰ, ਉਹ ਧੁਨਾਂ ਚੜਾਉਣੀਆਂ ਕੀਤੀਆਂ ਵੀ ਕਿਹੜੀ ਵਾਰ ਕਿਸ ਰਾਗ ਦੇ ਅੰਦਰ, ਕਿਸ ਸੁਰ ਦੇ ਅੰਦਰ ਕਿਵੇਂ ਗਾਉਣੀ ਹੈ, ਕਿਉਂਕਿ ਹਰ ਰਾਗ ਦੇ ਵਿੱਚ ਮਹਾਰਾਜ ਨੇ ਦੱਸਿਆ ਵੀ ਕਿਹੜੇ ਘਰ 'ਚ ਗਾਉਣਾ, ਚੌਥੇ ਘਰ 'ਚ ਗਾਉਣਾ, ਦੂਜੇ ਘਰ 'ਚ ਗਾਉਣਾ, ਸਾਰੀ ਮਹਾਰਾਜ ਨੇ ਵਿਥਿਆ ਦਿੱਤੀ ਹੈ। ਪਰ ਵਾਰਾਂ ਸਿੱਧੀਆਂ ਹੀ ਸੀ, ਵਾਰਾਂ ਨੂੰ ਫਿਰ ਧੁਨਾਂ ਚੜਾਉਣੀਆਂ ਕੀਤੀ ਵੀ ਕਿਸ ਰਾਗ ਦੇ ਨਾਲ, ਕਿਸ ਧੁਨ ਦੇ ਨਾਲ ਗਾਉਣਾ ਹੈ। ਉਹ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਪਿਤਾ ਜੀ ਨੇ ਬਖਸ਼ਿਸ਼ ਕੀਤੀ ਹੈ। ਸੋ ਅਗਲੀਆਂ ਵਿਚਾਰਾਂ ਲਲਹਾ ਤੇ ਬਿਲਮਹਾ ਜੋਧਾ ਵੀਰਾ ਪੂਰਬਣੀ ਦੀ ਜੋ ਧੁਨੀ ਹੈ, ਉਹ ਕੱਲ੍ਹ ਦੀਆਂ ਵਿਚਾਰਾਂ ਦੇ ਅੰਦਰ ਆਪਾਂ ਸਰਵਣ ਕਰਾਂਗੇ। ਸੋ ਸਤਿਗੁਰੂ ਜੀ ਪਿਤਾ ਜੀ ਬਖਸ਼ਿਸ਼ ਕਰਨ, ਪਾਵਨ ਚਰਨਾਂ ਦਾ ਪਿਆਰ, ਨਾਮ ਦੀ ਦਾਤ, ਅੰਮ੍ਰਿਤ ਵੇਲਾ, ਬਾਣੀ ਬੰਦਾ ਪਿਆਰ ਬਖਸ਼ਿਸ਼ ਕਰਕੇ ਨਦਰੋ ਨਦਰ ਨਿਹਾਲ ਕਰਨ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਨ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।